ਉਹੀ ਕਹਿੰਦੀ ਮੈਂ ਕਿਹਾ ਦੋਹੇ ਭਾਂਡੇ ਸਾਲ ਦੋ ਸਾਲ ਕੱਢ ਦੇ, ਵੀ ਇਹਨੂੰ ਤਾਂ ਕੁੜੀ ਵਿਆਹ ਹੋ ਜੂ, ਵੀ ਉਹਨਾਂ ਦਾ ਕਰ ਲੈ, ਉਹਦਾ ਹੀ ਹੋਣਾ ਮੁੰਡਾ ਫਿਰ।
ਰਸੋਈ ਵਾਲਾ ਗੀਜ਼ਰ ਦੀ ਕਰਨੀ ਆ ਸਰਵਿਸ, ਨਾਲੇ ਇਹਦਾ ਬਦਲਣਾ ਆਪਾਂ ਨੇ ਐਲੀਮੈਂਟ। ਖੋਲ੍ਹ ਲਿਆ, ਵਿੱਚੋਂ ਇਹੋ ਜਿਹਾ ਹੁੰਦਾ ਪੰਜ ਲੀਟਰ ਵਾਲਾ, ਇਹ ਖੋਲ੍ਹ ਕੇ ਰੱਖਤਾ। ਆਹ ਐਲੀਮੈਂਟ ਹੈ ਇਹਦਾ, ਇਹ ਬਦਲਣਾ।
ਐਵੇਂ ਕਰ ਲਓ।
ਇਹ ਤਾਂ ਥੋੜ੍ਹੀ ਜਿਹੀ ਛੋਟੀ ਚਾਬੀ ਚਾਹੀਦੀ ਆ।
ਆਹਾ।
ਆਹ ਫੜ। ਹਾਂ, ਲੱਗ ਤਾਂ ਗਈ, ਦੇਖ ਤਾਂ।
ਨਹੀਂ, ਆ ਵੀ ਇੱਕ
ਨਿਕਲਦਾ ਨਾ ਪਾਣੀ। ਨਟ ਦਿੱਤੇ ਸਾਰੇ ਖੋਲ, ਠੀਕ ਆ। ਹੁਣ ਦਿਖਾਵਾਂ ਤੁਹਾਨੂੰ ਕੀ ਹੁੰਦਾ ਇਹ।
ਨਟ ਥੱਲੇ।
ਐਵੇਂ ਹੁੰਦਾ ਇਹ, ਐਵੇਂ। ਵਾਓ, ਆ ਫੁੱਲ ਗਿਆ।
ਹੂੰ। ਨਾਲੇ ਇਹਨੂੰ ਚਲਾਉਂਦੇ ਨਹੀਂ ਇੰਨਾ।
ਹੂੰ।
ਇਹਨੂੰ ਤਾਂ ਇੰਨਾ ਚਲਾਉਂਦੇ ਹੀ ਨਹੀਂ।
ਇਹ ਦਿਖਾ, ਇਹ ਦੇਖੋ ਕਚਰਾ।
ਕਿਹੜਾ ਫੁੱਲ ਗਿਆ?
ਆਹਾ, ਇਹ ਮਤਲਬ ਥੱਲਿਓਂ ਦੇਖ, ਆਹ ਦੇਖ ਤਾਂ, ਆਹਾ ਇੰਨਾ ਕੁ ਥੋੜ੍ਹਾ ਹੁੰਦਾ,
ਤੁਹਾਨੂੰ ਕਿਵੇਂ ਪਤਾ ਵੀ ਫੁੱਲ ਗਿਆ? ਹੂੰ, ਥੋੜਾ ਹੁੰਦਾ ਇਹ।
ਇਹਦਾ ਬਰੀਕ ਹੁੰਦਾ ਬਹੁਤ।
ਹੂੰ, ਫਿਰ ਫੋਟੋ ਖਿੱਚ ਕੇ ਲੈ ਜਾ, ਫਿਰ ਉੱਥੋਂ ਲੈ ਆਇਓ। ਕੀ ਆ, ਆਹ ਨਾਲ ਲੈ ਜਾ ਫਿਰ, ਇਹ ਤਾਂ ਭਾਈਓ ਪਾਊ।
ਨਾਲੇ ਲੈ ਜਾਣਾ ਇਹ। ਕਿਹੜਾ ਆਪ ਆਉਣਾ ਮੈਂ ਆ ਕੇ
ਫਿਰ ਨਾਲ ਕੀ ਲੈ ਕੇ ਜਾਣਾ?
ਆਹ ਕੱਢ ਕੇ ਵੀ ਇਹਦੇ ਨਾਲ ਦਾ ਐਲੀਮੈਂਟ ਦੇ ਦੂੰ ਤੁਹਾਨੂੰ ਬਸ।
ਤੇ ਸਮਾਂ ਕੇ ਤਾਂ ਭਾਈ ਤੋਂ ਹੀ ਪਵਾ ਲਿਆਉਣਾ।
ਨਾ, ਇਹਦੀ ਬਣਾ ਫਿਰ ਪਾਉਣਾ ਵੀ ਆ ਨਾ ਇਹ ਵੀ ਇੱਧਰ ਇੱਕ ਵਾਲਾ, ਇਹਨੂੰ ਆ ਲਾ ਲਾ, ਠੀਕ ਆ। ਇੱਧਰ ਇਹਦੀ ਨਿਸ਼ਾਨੀ ਰੱਖਣੀ ਆਪਾਂ ਨੇ, ਠੀਕ ਹੈ ਜੀ। ਗੀਜ਼ਰ ਤਾਂ ਆਪਾਂ ਬਾਬੇ ਦੀ ਕਿਰਪਾ ਨਾਲ ਬੇਟੇ ਨੇ ਸਾਰਾ ਕੁਝ ਸਿਖਾਤਾ। ਇਹ ਗਿਆ ਸਾਲਾ ਆਹ ਹੁਣ ਇਹ ਖੁੱਲੂ ਕਿਵੇਂ?
ਉੱਪਰੋਂ ਆਹ ਨਟ ਖੋਲੋ ਆਪਣਾ।
ਉਹ ਫਿਰ ਖੁੱਲੂ ਕਾਹਦੇ ਨਾਲ, ਮੈਂ ਉਹੀ ਤਾਂ ਦੇਖਦਾ।
ਚਾਬੀ ਲੈ ਲਾ ਪ੍ਰੀਤ।
ਚਾਬੀ ਪੈਂਦੀ ਨਹੀਂ। ਐਲੀਮੈਂਟ ਆਪਾਂ ਕੱਢਤਾ ਬਾਹਰ, ਠੀਕ ਹੈ ਜੀ। ਹੁਣ ਇਹਨੂੰ ਧੋਵਾਂਗੇ। ਆਹ ਦੇਖੋ, ਆ ਨਾ ਬੰਦ ਹੋਈਆਂ ਪਈਆਂ ਨੇ ਕਲੀਆਂ, ਆਹ ਲਾਲ ਲਾਲ ਜੰਗ ਜਿਹੀ ਹੋਈ ਪਈ ਆ।
ਇਹ ਤਾਂ ਨੌ ਔਰ ਤਰੀਕ ਲਿਖਾ ਕੇ ਲਿਆਉਂਦੇ।
ਪਿੰਕ ਕੱਪ ਚੋਂ ਕੱਢੀ ਆ ਜਰਬਲ ਆਹ ਸਾਰੀ। ਆਹ ਦੇਖੋ, ਇਹ ਸਾਰੀ ਵਿੱਚੋਂ ਨਿਕਲੀ ਆ ਉਹਦੇ।
ਇਹ ਤੇ ਗਰੰਟੀ ਪਵਾ ਕੇ ਲਿਆਉਣੀ ਸੀ ਵੀ ਛੇ ਮਹੀਨੇ ਦੀ।
ਉਹ ਕਹਿੰਦਾ ਵੀਰੇ ਸੀਜ਼ਨ ਦੀ ਗਾਰੰਟੀ ਹੈ ਮੇਰੀ।
ਸੀਜ਼ਨ ਦੀ ਜਾਏਗੀ ਤੇ ਲਿਖਾ ਕੇ ਲਿਆਉਣਾ ਪਊ।
ਲਿਆ ਕਰ ਹੁਣ ਪਾ ਦਈਏ ਗਾਰੰਟੀ ਆਪ ਵਿੱਚ ਇਹਦੇ, ਐਨ ਚਮਕ ਜੂਗਾ ਇਹ।
ਆਹ ਚੀਜ਼ ਨੇ ਚਮਕਾਉਣਾ ਇਹ, ਦੇਖ ਲਓ ਇਹਨੂੰ ਕੀ ਕਹਿੰਦੇ ਆ, Zebra toilet and tile cleaner super strong. ਆਹ ਫੜੋ ਵੀ ਮੜਾ ਪਾਉਂ ਤੇਜ਼ ਤੇ ਆਪ ਕਰਾਂ ਐਨ ਖੋਲਦੀ ਦੀਆਂ ਨੇ ਗਲੀਆਂ। ਅੱਛਾ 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 ਅੱਛਾ, ਪਾਣੀ ਛੱਡ ਲੈ ਨਾਲ ਦੀ ਨਾਲ ਫਰਸ਼ ਤੇ ਗਲੀਆਂ ਕੱਢ ਦੇਣੀਆਂ ਇਹਨਾਂ ਨੇ। ਆਹ ਅੱਗੇ ਕੱਢਤਾ, ਫਰਸ਼ ਖਰਾਬ ਕਰਤਾ, ਦੇਖ ਦਿਖਾ, ਫਰਸ਼ ਹੀ ਨਹੀਂ ਖਰਾਬ ਕਰਿਆ ਅੱਗੇ ਤੇ ਆਪ ਨੇ। ਇਹਨੂੰ ਵੀ ਕੋਈ ਟੱਕਾ ਹੀ ਦੇ ਦੇ ਜਾਂ ਤਾਰ। ਆ ਜਿਹੜੀ ਜਰਬਲ ਆ ਨਾ, ਉਹਦੇ ਨਾਲ ਨਿਕਲਦੀ, ਅੱਧ ਤੋਂ ਵੱਧ ਤਾਂ ਝੜ ਗਈ। ਤੁਹਾਨੂੰ ਇਹਦੇ ਪਰ ਪਾ ਕੇ ਦਿਖਾਉਣਾ। ਆਹ ਨਾ ਜਿਹੜੀ ਚਿੱਟੀ ਚਿੱਟੀ ਇਹ ਦੇਖੀ ਜਾਇਓ, ਇਹਨੂੰ ਪਰੇ ਕਰ ਮਾੜੀ ਜੀ, ਦੇਖਿਓ ਹੁਣ ਕਰਾਂ ਕਿਵੇਂ ਸਾਫ਼ ਹੁੰਦੀ ਆ। ਇਹ ਢੱਕਣ ਲਾਉਣ ਤੋਂ ਪਹਿਲਾਂ ਤੇਜ਼ਾਬ ਜ਼ਿਆਦਾ ਡੁੱਲਦਾ। ਮਾਂ ਹਾਂ, ਇੱਕ ਸੂਈ ਉਹ ਲਿਆ ਯਾਰ, ਸੂਈ ਗਲੀ ਕੱਢਣ ਨੂੰ ਡਾਟੇ 'ਚ ਜ਼ਿਆਦਾ ਤੇਜ਼ਾਬ ਪੈਂਦਾ।
ਲੈ ਮੈਂ ਢੱਕਣ ਚ ਕੱਢ ਲਿਆਉਂਦੀ ਹਾਂ, ਢੱਕਣ ਦੇ ਦਿੰਦੀ। ਆ ਲਓ ਇੱਕ ਪਤੀਲਾ ਲੱਗਾ।
ਸਾਰਾ ਸਿਆਲ ਤੈਨੂੰ ਮੌਜ ਦਊਗਾ।
ਜਿਹਨਾਂ ਦਾ ਮਾਂਜਣੇ ਨੇ ਸਾਜਰੇ ਦੁੱਧ ਵਾਲੇ ਭਾਂਡੇ ਜੰਮ ਜਾਂਦੇ।
ਚੱਲ ਹੁਣ ਤਾਂ ਜੋ ਕੋਈ ਮਰਜ਼ੀ ਮਾਂਜੀ ਜੀ, ਹੁਣ ਤਾਂ ਜਾਂ ਕੰਮੇ ਕਰਤਾ ਇਹਦਾ। ਹੁਣ ਤਾਂ ਮੈਂ ਆ ਵੀ ਦੇਖਿਆ, ਇਹਨੂੰ ਵੀ ਬਾਅਦ ਚੋਂ ਤੁਹਾਨੂੰ ਚਮਕਾ ਕੇ ਦਿਖਾਊਂਗਾ।
ਟੈਂਕੀ ਦੇਖਾਂ, ਟੈਂਕੀ ਦੇਖਾਂ।
ਇਹ ਹੈਗੀ ਚੀਜ਼ ਆ ਇਹ, ਹਾਲਤ ਦੇਖ ਲਓ ਬਸ ਇਹਦੀ, ਬਾਅਦ ਚੋਂ ਜ਼ਰੂਰ ਦੇਖਿਓ। ਦਿਖਾਊਂ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਠੀਕ ਹੈ ਜੀ, ਇੱਧਰੋਂ ਵੀ ਚ ਕੱਢ ਦਈਏ।
ਫਰਸ਼ 'ਚ ਗਲੀ ਨਿਕਲ ਜਾਣੀ ਆ, ਫਰਸ਼ 'ਚ ਇਹਨੂੰ ਪਰੇ ਕਰਦੇ। ਆਹ ਦੇਖੋ, ਫਰਸ਼ ਕੱਢਤਾ ਚਿੱਟਾ ਇੱਥੋਂ। ਇਹ ਚੀਜ਼ ਹੈ ਇਹ। ਇਹ ਆਹ ਦੇਖੋ, ਆਹ ਕੱਢਤਾ ਥੱਲੇ, ਫਰਸ਼ ਖਰਾਬ ਕਰਤਾ। ਭੁੱਲ ਗਿਆ ਮੈਂ, ਪਾਈ ਹੋ ਗਿਆ ਤੇ ਆ ਵੀ ਇੰਨਾ ਕੁ ਤੇਜ਼ ਹੁੰਦਾ ਇਹ, ਤੇ ਜ਼ਿਆਦਾ ਪੈ ਜਾਵੇ ਨਾ ਫਰਸ਼ ਦੀ ਇਹੀ ਤੇ ਹੀ ਦੇ ਦਿੰਦਾ। ਇਹ ਦੇਖੋ, ਝੜਦੀ ਆ। ਲਓ, ਇਹ ਚਮਕ ਗਏ। ਹੁਣ ਆਹ ਜਿਹੜੀ ਚੀਜ਼ ਆ, ਆਹ ਜਰਬਲ ਜਿਹੀ ਰਹਿੰਦੀ ਆ ਹਨਾ, ਤੇਜ਼ਾਬ ਹੈਗਾ ਆਪਣੇ ਕੋਲ, ਆਪਾਂ ਇਹ ਵੀ ਧੋ ਲਈਏ ਜਰਾ, ਸੁਕਾ ਦਈਏ ਮਾੜਾ ਜਿਹਾ। ਆਹ ਦੇਖੋ, ਦੇਖੀ ਜਾਇਓ ਵੀਡੀਓ 'ਚ ਵੀ ਬਣਦਾ ਕੀ ਆ।
ਜ਼ਿਆਦਾ ਚਿਰ ਕਾਹਨੂੰ ਕੱਢਣੀ, ਫਰਸ਼ ਵੀ ਗਾਲ ਦਿੰਦੀ ਹੈ ਇਹ। ਦੇਖੋ ਕਿੰਨਾ ਵੱਢਤੀ ਮੈਲ ਆ ਜਾਂਦੀ ਆ ਮੈਲ ਸਾਰੀ ਤੁਰੀ। ਆਹ ਜ਼ਿਆਦਾ ਜੰਮੀ ਹੋਈ ਹੈ, ਇੱਥੇ ਦੁਬਾਰਾ ਪਊਗਾ। ਆਹ ਦੇਖੋ ਚਿੱਟਾ ਚਿੱਟਾ ਕਰਤਾ ਸਾਰਾ। ਜ਼ੂਮ ਕਰਕੇ ਪਿੱਛੇ ਦੇਖ ਲਓ ਚਾਹੇ ਵੀਡੀਓ। ਆਹ ਦੇਖੋ ਮੈਲ ਕਿਵੇਂ ਠਾ ਗਈ ਆ। ਆਹ ਦੇਖੋ ਕਿਵੇਂ ਚਮਕਾਤਾ ਥੱਲੇ। ਜਾਲੀ ਦੇਖਿਓ ਹੁਣ, ਜਾਲੀ ਦਾ ਵੀ ਹਾਲ ਦਿਖਾਉਣਾ ਤੁਹਾਨੂੰ। ਹੁਣ ਖੁੱਲੀ ਜਾਲੀ ਹੋ ਗਈ ਚਿੱਟੀ, ਪਿੱਛੇ ਕਰਕੇ ਦੇਖ ਲਓ ਜਾਲੀ ਦਾ ਹਾਲ ਕੀਤਾ। ਬਾਕੀ ਆ ਦੇਖੋ ਪੈਰ ਨਾਲ ਵੀ ਜਾਂ ਮਾਰਦੇ ਆ, ਪੈਰ ਨਾਲ ਵੀ ਸਾਫ਼ ਨਿਕਲਦਾ ਥੱਲੇ ਆ ਜਾਂਦੀ ਆ ਮੈਲ ਤੁਰੀ। ਇਹਨੇ ਇੱਥੇ ਤੋਕਾ ਸਿੱਟੀ ਜਾਂਦੀ ਹੈ ਨਾਲ, ਉਹਦੇ ਕਰਕੇ ਜੰਮਿਆ ਹੋਇਆ। ਚਲੋ ਕੱਪੜੇ ਨਾਲ ਸੁਕਾ ਲੈਂਦੇ ਹਾਂ ਇਹਨੂੰ, ਵੈਸੇ ਤਾਂ ਲੋੜ ਨਹੀਂ ਹੁੰਦੀ ਸੁਕਾਉਣ ਦੀ, ਵੀ ਆਪਾਂ ਸੁਕਾ ਲੈਣਾ ਇੱਕ ਵਾਰੀ। ਠੀਕ ਹੈ ਜੀ।
ਵੱਜਿਆ ਜੇ ਸਿਰ 'ਚ ਵੱਜਦਾ ਗੁੰਮ ਹੋਣੇ ਵਾਲਾ ਹੋ ਜਾਂਦਾ।
ਬਹੁਤ ਅਣਥੱਕ ਮਿਹਨਤ ਤੋਂ ਬਾਅਦ ਇੱਕ ਇੰਡੀਕੇਟਰ ਪਿੱਛੇ ਰਹਿ ਗਿਆ, ਹਰਾ ਲਾਲ ਬਲਦਾ, ਪਰ ਪਾਣੀ ਦੇਖ ਲਓ ਭਾਫਾਂ ਮਾਰਦਾ। ਹੋ ਗਿਆ।
ਹੂੰ ਬਸ ਹਾਂ, ਬਹੁਤ ਇਹਨੇ ਝਟਕਾ ਮਾਰਿਆ ਉਦਣ ਮੈਨੂੰ।
ਹੂੰ, ਚੱਲ ਚੱਕ ਦੇ ਸੁੱਚ। ਹਾਲਤ ਤਾਂ ਆਪਾਂ ਕਰ ਲਈ ਹੈ ਆਪਣੀ ਮੈਲੀ ਘਸਾਲੀ, ਪਰ ਗੀਜ਼ਰ ਚਲਾ ਕੇ ਹਟੇ ਆ, ਉੱਪਰੋਂ ਮਾਰਿਆ ਮਨਪ੍ਰੀਤ ਨੇ ਢੂਹੀ ਚ ਰੈਂਚ ਭਗਾ ਕੇ।
ਟੂਹੀ ਚ ਉਹ ਟੂਹੀ ਚ ਉਹ ਵੀ ਮੈਂ
ਹਾਂ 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 ਹਾਂ, ਰੈਂਚ ਮਾਰ ਕੇ
ਮੈਂ ਤੁਹਾਡਾ ਭਲਾ ਕਰਨਾ ਚਾਹੁੰਦੀ ਸੀ। ਉਹ ਮੈਂ ਘੋੜੀ ਚੱਕਣ ਲੱਗੀ ਸੀ, ਪਰ ਐਨੇ ਸ਼ੁਕਰ ਤੁਹਾਡੇ ਸਿਰ 'ਚ ਨਾ ਵੱਜਿਆ, ਸਿਰ 'ਚ ਤਾਂ ਗੁੰਮੜ ਗੰਮੜ ਹੋ ਜਾਂਦਾ
ਘੋੜੀ ਪਰ ਰੈਂਚ ਰੱਖਿਆ ਹੋਇਆ ਤਾਂ ਘੋੜੀ ਕਰਤੀ ਟੇਢੀ ਉੱਪਰ।
ਜੇ ਮੇਰੇ ਸਿਰ 'ਚ ਵੱਜਦਾ।